ਸਤਿ ਸ਼੍ਰੀ ਅਕਾਲ ਦੋਸਤੋ, ਮੈਂ ਤੁਹਾਡਾ ਆਪਣਾ ARUN KURALI ਤੇ ਤੁਸੀਂ ਦੇਖ ਰਹੇ ਹੋ ਪੰਜਾਬ KHABARNAMA। ਖਰੜ ਦੇ ਵਿੱਚ ਦੇਰ ਰਾਤ ਕਈ ਗੱਡੀਆਂ ਦਾ ਆਪਸ ਦੇ ਵਿੱਚ ਐਕਸੀਡੈਂਟ ਹੋਇਆ ਹੈ ਅਤੇ ਇਹ ਐਕਸੀਡੈਂਟ ਇੱਕ ਗੱਡੀ ਦਾ ਨਹੀਂ, ਦੋ ਗੱਡੀ ਦਾ ਨਹੀਂ, ਤਿੰਨ ਗੱਡੀ ਦਾ ਨਹੀਂ, ਚਾਰ ਗੱਡੀ ਦਾ ਨਹੀਂ, ਪੰਜ ਗੱਡੀ ਦਾ ਨਹੀਂ, ਛੇ ਗੱਡੀ ਦਾ ਨਹੀਂ, ਸੱਤ ਗੱਡੀ ਦਾ ਨਹੀਂ, ਅੱਠ ਗੱਡੀ ਦਾ ਨਹੀਂ, ਨੌ ਗੱਡੀ ਦਾ ਨਹੀਂ, 10 ਗੱਡੀ ਦਾ ਨਹੀਂ, 11 ਗੱਡੀਆਂ ਦਾ ਨਹੀਂ, ਲਗਭਗ 12 ਗੱਡੀਆਂ ਆਪਸ ਦੇ ਵਿੱਚ ਟਕਰਾਈਆਂ ਅਤੇ ਤੁਹਾਨੂੰ ਮੌਕੇ ਦੀਆਂ ਤਸਵੀਰਾਂ ਵੀ ਦੇਰ ਰਾਤ ਤਕਰੀਬਨ 12 ਵਜੇ ਦੇ ਕਰੀਬ ਦੀਆਂ ਵਿਖਾ ਰਿਹਾ, ਜਿਸ ਦੇ ਵਿੱਚ 12 ਦੇ ਕਰੀਬ ਗੱਡੀਆਂ ਦੀ ਆਪਸ ਦੇ ਵਿੱਚ ਟੱਕਰ ਹੋਈ ਹੈ। KFC ਦੇ ਬਿਲਕੁਲ ਸਾਹਮਣੇ ਓਵਰ ਬ੍ਰਿਜ ਤੇ ਇਹ ਐਕਸੀਡੈਂਟ ਹੋਇਆ ਹੈ, ਜਿਸ ਦੇ ਵਿੱਚ ਇੱਕ ਇੱਕ ਕਰਦੇ ਹੋਏ ਕਾਫੀ ਗੱਡੀਆਂ ਆਪਸ ਦੇ ਵਿੱਚ ਵੱਜੀਆਂ ਅਤੇ ਮੌਕੇ ਤੇ ਪੁਲਿਸ ਪ੍ਰਸ਼ਾਸਨ ਵੀ ਪੁੱਜਿਆ ਹੋਇਆ ਅਤੇ ਗੱਡੀਆਂ ਨੂੰ ਇੱਕ ਸਾਈਡ ਕਰਕੇ ਰਸਤਾ ਖੁਲਵਾਇਆ ਗਿਆ ਹੈ। ਹਾਲਾਂਕਿ ਕਿਸੇ ਤਰ੍ਹਾਂ ਦਾ ਕੋਈ ਜਾਨੀ ਨੁਕਸਾਨ ਨਹੀਂ ਹੋਇਆ, ਇਸ ਬਾਰੇ ਪੁਲਿਸ ਦਾ ਉਸ ਵਕਤ ਬਿਆਨ ਸੀ, ਪਰ ਕਈ ਲੋਕਾਂ ਦੇ ਸੱਟਾਂ ਵੱਜੀਆਂ। ਜਿਨ੍ਹਾਂ ਦੇ ਸੱਟਾਂ ਵੱਜੀਆਂ ਉਹਨਾਂ ਨੂੰ ਨੇੜੇ ਹਸਪਤਾਲ ਦੇ ਵਿੱਚ ਇਲਾਜ ਦੇ ਲਈ ਐਡਮਿਟ ਕਰਵਾਇਆ ਗਿਆ। ਤੁਸੀਂ ਵੀ ਕਮੈਂਟ ਬਾਕਸ ਦੇ ਵਿੱਚ ਵਾਹਿਗੁਰੂ ਜ਼ਰੂਰ ਲਿਖਿਓ।